ਅਰੀ ਬਾਈ ਗੋਵਿੰਦ ਨਾਮ ਮਤ ਬਿਸਰੈ। ਅਰੀ ਬਾਈ ਗੋਵਿੰਦ ਨਾਮ ਮਤ ਬਿਸਰੈ। ਅੰਤ ਕਾਲ ਜੋ ਲਕਸ਼ਮੀ ਸਿਮਰੈ, ਐਸੀ ਚਿੰਤਾ ਮੈਂ ਜੋ ਮਰੈ। ਸਰਪ ਜੋਨ ਵਲ ਵਲ ਅਵਤਰੈ। ਹਰੀ ਬਾਈ ਗੋਬਿੰਦ ਨਾਮ ਮਤ ਬਿਸਰੈ। ਅੰਤ ਕਾਲ ਜੋ ਇਸਤਰੀ ਸਿਮਰੈ, ਐਸੀ ਚਿੰਤਾ ਮੈਂ ਜੇ ਮਰੈ। ਵੇਸ਼ਵਾ ਜੋਨ ਵਲ ਵਲ ਉਤਰੈ। ਅੰਤ ਕਾਲ ਜੋ ਲੜਕੇ ਸਿਮਰੈ, ਐਸੀ ਚਿੰਤਾ ਮੈਂ ਜੇ ਮਰੈ। ਸ਼ੂਕਰ ਜੋਨ ਵਲ ਵਲ ਉਤਰੈ। ਅੰਤ ਕਾਲ ਜੋ ਮੰਦਰ ਸਿਮਰੈ, ਐਸੀ ਚਿੰਤਾ ਮੈਂ ਜੇ ਮਰੈ। ਪ੍ਰੇਤ ਜੋਨ ਵਲ ਵਲ ਉਤਰੈ। ਅੰਤ ਕਾਲ ਨਾਰਾਇਣ ਸਿਮਰੈ, ਐਸੀ ਚਿੰਤਾ ਮੈਂ ਜੇ ਮਰੈ। ਬਦ ਤਿਤ ਲੋਚ ਤੇ ਨਰ ਮੁਕਤਾ, ਪਿਤੰਬਰ ਵਾਕੈ ਹਿਰਦੈ ਬਸੈ। ਹਰੀ ਬਾਈ ਗੋਬਿੰਦ ਨਾਮ ਮਤ ਬੀਸਰੈ। ਹਰੀ ਬਾਈ ਗੋਬਿੰਦ ਨਾਮ ਮਤ ਬੀਸਰੈ। ਵਾਹਿਗੁਰੂ। ਮਾਰੂ ਮਹਲਾ ਨੌਵਾਂ। ਅਬ ਮੈਂ ਕਹਾ ਕਰੂੰ ਰੀ ਮਾਈ, ਅਬ ਮੈਂ ਕਹਾ ਕਰੂੰ ਰੀ ਮਾਈ, ਸਗਲ ਜਨਮ ਬਿਖਿਆਨ ਸਿਉ ਖੋਇਆ, ਸਿਮਰਿਓ ਨਾਹਿ ਕਨਾਈ। ਧੰਨ ਧੰਨ ਸਤਿਗੁਰੂ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਦੀ ਅੰਮ੍ਰਿਤਮਈ ਬਾਣੀ ਮਾਰੂ ਰਾਗ ਦੇ ਵਿੱਚ ਇਹ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਦੂਸਰਾ ਸ਼ਬਦ ਹੈ, ਜੋ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 1008 ਅੰਗ ਉੱਤੇ ਸੁਸ਼ੋਭਿਤ ਹੈ ਜੀ। ਸਤਿਗੁਰੂ ਜੀ ਉਪਦੇਸ਼ ਕਰਦੇ ਹਨ, ਅਬ ਮੈਂ ਕਹਾ ਕਰੂੰ, ਅਬ ਮੈਂ ਕਹਾ ਕਰੂੰ ਰੀ ਮਾਈ। ਹੇ ਮੇਰੀ ਮਾਂ, ਹੁਣ ਮੈਂ ਸਮਾਂ ਲੰਘਣ ਤੋਂ ਬਾਅਦ ਕੀ ਕਰ ਸਕਦਾ ਹਾਂ? ਜਦ ਸਮਾਂ ਹੀ ਬਿਹਾਜ ਗਿਆ, ਸਮਾਂ ਨਿਕਲ ਗਿਆ, ਹੁਣ ਸਮਾਂ ਨਿਕਲਣ ਤੋਂ ਬਾਅਦ ਮੈਂ ਕੀ ਕਰ ਸਕਦਾ ਹਾਂ? ਸਗਲ ਜਨਮ ਬਿਖਿਆਨ ਸਿਉ ਖੋਇਆ, ਸਿਮਰਿਓ ਨਾਹਿ ਕਨਾਈ। ਸਾਰਾ ਜਨਮ ਹੀ ਬਿਖਿਆਨ ਸਿਉ ਖੋਇਆ, ਸਾਰਾ ਜਨਮ ਵਿਖਿਆਂ ਵਿਕਾਰਾਂ ਦੇ ਵਿੱਚ ਹੀ ਖਤਮ ਹੋ ਗਿਆ, ਬਿਰਥਾ ਚਲਾ ਗਿਆ। ਸਾਰਾ ਜਨਮ ਵਿਕਾਰਾਂ ਦੇ ਵਿੱਚ ਵਿਰਥਾ ਚਲਾ ਗਿਆ। ਮੈਂ ਉਸ ਵਾਹਿਗੁਰੂ ਨੂੰ ਨਹੀਂ ਸਿਮਰਿਆ। ਸਿਮਰਿਓ।
ਨਾਹਿ ਕਨਾਈ, ਕਨਾਈ ਕਨ੍ਹਈਆ ਕਾਨ, ਅਰਥਾਤ ਉਹ ਵਾਹਿਗੁਰੂ। ਮੈਂ ਉਸ ਵਾਹਿਗੁਰੂ ਨੂੰ ਨਹੀਂ ਸਿਮਰਿਆ, ਸਾਰਾ ਜਨਮ ਮੇਰਾ ਜੋ ਹੈ ਉਹ ਵਿਕਾਰਾਂ ਦੇ ਵਿੱਚ ਨਿਕਲ ਗਿਆ। ਹੇ ਮੇਰੀ ਮਾਂ, ਜਦ ਹੁਣ ਇਹ ਸਮਾਂ ਨਿਕਲ ਗਿਆ ਹੈ ਤਾਂ ਮੈਂ ਹੁਣ ਕੀ ਕਰ ਸਕਦਾ ਹਾਂ? ਕਿਉਂਕਿ ਇਹ ਸਮਾਂ ਜੋ ਉਸ ਵਾਹਿਗੁਰੂ ਵੱਲੋਂ ਇਹ ਅਮੋਲਕ ਜਨਮ ਮਿਲਿਆ, ਇਸ ਨੂੰ ਅਜਾਈਂ ਗਵਾ ਦਿੱਤਾ। ਕਿਉਂਕਿ ਸਤਿਗੁਰੂ ਜੀ ਦਾ ਅੰਮ੍ਰਿਤਮਈ ਵਚਨ ਹੈ, ਰੈਣ ਗਵਾਈ ਸੋਏ ਕੈ, ਦਿਵਸ ਗਵਾਇਆ ਖਾਏ। ਰੈਣ ਗਵਾਈ ਸੋਏ ਕੈ, ਦਿਵਸ ਗਵਾਇਆ ਖਾਏ। ਹੀਰੇ ਜੈਸਾ ਜਨਮ ਹੈ, ਕੌਡੀ ਬਦਲੇ ਜਾਏ। ਮੂੜੇ ਫਿਰ ਪਾਛੈ ਪਛਤਾਏ ਰੇ, ਮੂੜੇ ਫਿਰ ਪਾਛੈ ਪਛਤਾਏ ਰੇ। ਨਾਮ ਨਾ ਜਾਣਿਆ ਰਾਮ ਕਾ, ਨਾਮ ਨਾ ਜਾਣਿਆ ਰਾਮ ਕਾ। ਇਹ ਸਾਰੀ ਜ਼ਿੰਦਗੀ ਦੀ ਰਾਤ ਸੌਂ ਕੇ ਗੁਜ਼ਾਰ ਦਿੱਤੀ। ਇਹ ਜੋ ਰਾਤ ਇਹ ਸੌਣ ਦੇ ਵਿੱਚ ਹੀ ਖਤਮ ਹੋ ਗਈਆਂ ਅਤੇ ਦਿਨ ਜੋ ਹੈ, ਦਿਵਸ ਜੋ ਹੈ, ਇਹ ਖਾ ਕੇ ਗੁਜ਼ਾਰ ਦਿੱਤਾ। ਉਸ ਪਰਮਾਤਮਾ ਦੇ ਨਾਲ ਸਾਂਝ ਨਹੀਂ ਪਾਈ, ਉਸ ਵਾਹਿਗੁਰੂ ਦਾ ਨਾਮ ਨਹੀਂ ਜਾਣਿਆ, ਵਿਕਾਰਾਂ ਦੇ ਵਿੱਚ ਹੀ ਆਪਣਾ ਸਾਰਾ ਸਮਾਂ ਜੋ ਹੈ ਗੁਜ਼ਾਰ ਦਿੱਤਾ। ਇਸ ਕਰਕੇ ਸਤਿਗੁਰੂ ਜੀ ਉਪਦੇਸ਼ ਕਰਦੇ ਹੋਏ ਕਹਿ ਰਹੇ ਹਨ, ਅਬ ਮੈਂ ਕਹਾਂ ਕਰੋਂ ਰੀ ਮਾਈ, ਹੇ ਮੇਰੀ ਮਾਂ, ਹੁਣ ਮੈਂ ਕੀ ਕਰ ਸਕਦਾ ਹਾਂ, ਜਦੋਂ ਕਿ ਸਾਰਾ ਸਮਾਂ ਹੀ ਲੰਘ ਗਿਆ ਹੈ, ਇਹ ਸਾਰੀ ਜ਼ਿੰਦਗੀ ਦੀ ਰਾਤ ਨਿਕਲ ਗਈ। ਸਗਲ ਜਨਮ ਬਿਖਿਆਨ ਸਿਉ ਖੋਇਆ, ਸਿਮਰਿਓ ਨਾਹਿ ਕਨਾਈ। ਇਹ ਸਾਰਾ ਜਨਮ ਵਿਕਾਰਾਂ ਦੇ ਵਿੱਚ ਨਿਕਲ ਗਿਆ, ਉਸ ਵਾਹਿਗੁਰੂ ਨੂੰ ਯਾਦ ਨਹੀਂ ਕੀਤਾ, ਉਸ ਵਾਹਿਗੁਰੂ ਦੇ ਗੁਣ ਨਹੀਂ ਗਾਏ। ਰਹਾਉ। ਕਾਲ ਫਾਂਸ ਜਬ ਗਰ ਮੈਂ ਮੇਲੀ, ਤਹ ਸੁਧ ਸਭ ਬਿਸਰਾਈ। ਜਦੋਂ ਉਸ ਵਾਹਿਗੁਰੂ ਦੇ ਜਮ ਜੋ ਪੈਦਾ ਕੀਤੇ ਹੋਏ ਹਨ, ਉਹਨਾਂ ਦੀ ਫਾਂਸੀ, ਮੌਤ ਦੀ ਫਾਂਸ, ਕਾਲ ਫਾਂਸ, ਜਦੋਂ ਗਰ ਮਹਿ ਗਲ ਦੇ ਵਿੱਚ ਆ ਕੇ ਉਸ ਜਮਾਂ ਨੇ ਮੌਤ ਦੀ ਫਾਹੀ ਪਾ ਦਿੱਤੀ, ਤਹ ਸੁਧ ਸਭ ਬਿਸਰਾਈ, ਫਿਰ ਸਾਰੀ ਸੁਧ ਬੁੱਧ ਭੁੱਲ ਗਈ। ਜਦੋਂ ਜਮਰਾਜ ਨੇ ਆ ਕੇ ਮੌਤ ਦੀ ਫਾਹੀ ਗਲੇ ਦੇ ਵਿੱਚ ਪਾ ਦਿੱਤੀ, ਫਿਰ ਮਨੁੱਖ ਦੇ ਅੰਦਰੋਂ ਸਾਰੀ ਹੀ ਸੁੱਧ ਬੁੱਧ ਜਿਹੜੀ ਉਹ ਭੁੱਲ ਗਈ, ਕਿਉਂਕਿ ਇਹ ਇਸ ਵਾਹਿਗੁਰੂ ਨੂੰ ਤਾਂ ਉਸਨੇ ਯਾਦ ਨਹੀਂ ਸੀ ਕੀਤਾ। ਇਸ ਕਰਕੇ ਵਾਹਿਗੁਰੂ ਨੂੰ ਨਾ ਯਾਦ ਕਰਕੇ ਜਮਰਾਜ ਆਉਣੇ ਹੀ ਸਨ। ਇਹ ਜਮਰਾਜ ਦਾ ਜਦੋਂ ਡੰਡਾ ਸਿਰ ਤੇ ਲੱਗਦਾ ਹੈ, ਫਿਰ ਹੀ ਇਹ ਜਾਗਦਾ ਹੈ, ਉਸ ਤੋਂ ਪਹਿਲਾਂ ਇਹ ਜਾਗਦਾ ਹੀ ਨਹੀਂ ਹੈ। ਜਦੋਂ ਜਮਰਾਜ ਦਾ ਆ ਕੇ ਡੰਡਾ ਪਿਆ, ਜਮਰਾਜ ਨੇ ਆ ਕੇ ਮੌਤ ਦੀ ਫਾਹੀ ਗਲ ਦੇ ਵਿੱਚ ਪਾ ਦਿੱਤੀ, ਫਿਰ ਇਸ ਦੀ ਸੁੱਧ ਬੁੱਧ ਸਭ ਵਿਸਰ ਗਈ। ਰਾਮ ਨਾਮ ਬਿਨ ਯਾ ਸੰਕਟ ਮੈਂ ਕੋ ਅਬ ਹੋਤ ਸਹਾਈ। ਇਸ ਸੰਕਟ ਦੇ ਵਿੱਚ ਜਦੋਂ ਕਿ ਜਮਰਾਜ ਨੇ ਮੌਤ ਦੀ ਫਾਹੀ ਗਲ ਦੇ ਵਿੱਚ ਪਾ ਦਿੱਤੀ, ਉਹ ਜਮਰਾਜ ਲੈਣ ਲਈ ਆ ਗਏ। ਇਸ ਸੰਕਟ ਦੇ ਵਿੱਚ ਰਾਮ ਨਾਮ ਬਿਨ ਯਾ ਸੰਕਟ ਮੈਂ ਕੋ ਅਬ ਹੋਤ ਸਹਾਈ। ਕੌਣ ਹੋਰ ਸਹਾਈ ਹੋ ਸਕਦਾ ਹੈ ਰਾਮ ਨਾਮ ਤੋਂ ਬਿਨਾਂ? ਪਰ ਰਾਮ ਨਾਮ ਤਾਂ ਜਪਿਆ ਹੀ ਨਹੀਂ, ਰਾਮ ਨਾਮ ਦੇ ਨਾਲ ਜੁੜੇ ਹੀ ਨਹੀਂ। ਸਾਰੀ ਉਮਰ ਤਾਂ ਵਿਕਾਰਾਂ ਦੇ ਵਿੱਚ ਗਵਾ ਦਿੱਤੀ, ਸਾਰੀ ਰਾਤ ਸੌਂ ਕੇ ਗਵਾ ਦਿੱਤੀ, ਸਾਰਾ ਦਿਨ ਖਾ ਕੇ ਗਵਾ ਦਿੱਤਾ, ਉਸ ਵਾਹਿਗੁਰੂ ਦਾ ਨਾਮ ਤਾਂ ਜਪਿਆ ਹੀ ਨਹੀਂ। ਤੇ ਫਿਰ ਜੇ ਉਸ ਵਾਹਿਗੁਰੂ ਦਾ ਨਾਮ ਨਹੀਂ ਜਪਿਆ ਤੇ ਅੰਤ ਵੇਲੇ ਉਹ ਵਾਹਿਗੁਰੂ ਕਦੋਂ ਸਹਾਈ ਹੋ ਸਕਦਾ ਹੈ? ਕਿਉਂਕਿ ਅੰਤ ਵੇਲੇ ਤਾਂ ਉਹੀ ਅੱਗੇ ਆਉਣਾ ਹੈ ਜੋ ਸਾਰਾ ਉਹ ਜ਼ਿੰਦਗੀ ਦੇ ਵਿੱਚ ਜੋ ਕੁਛ ਕੀਤਾ।
ਜੇਕਰ ਸਾਰੀ ਉਮਰ ਲక్ష్ਮੀ ਮਾਇਆ ਦੇ ਨਾਲ ਜੁੜਿਆ ਰਿਹਾ, ਕਿਉਂਕਿ ਜਿਹੜਾ ਹੁਣ ਆਪਾਂ ਇਹ ਸ਼ਬਦ ਪੜ੍ਹਿਆ ਹੈ ਕਿ ਜੇ ਸਾਰੀ ਉਮਰ ਲక్ష్ਮੀ ਮਾਇਆ ਦੇ ਨਾਲ ਜੁੜਿਆ ਰਿਹਾ ਤਾਂ ਫਿਰ ਇਸ ਨੂੰ ਸਰਪ ਦੀ ਜੂਨ ਦੇ ਵਿੱਚ ਪੈਣਾ ਪਵੇਗਾ। ਜੇਕਰ ਸਾਰੀ ਉਮਰ ਇਸਤਰੀ ਦੇ ਨਾਲ ਹੀ ਜੁੜਿਆ ਰਿਹਾ, ਫਿਰ ਇਸ ਨੂੰ ਵੇਸ਼ਵਾ ਜੂਨ ਦੇ ਵਿੱਚ ਪੈਣਾ ਪਵੇਗਾ। ਜੇਕਰ ਸਾਰੀ ਉਮਰ ਆਪਣੀ ਸੰਤਾਨ ਦੇ ਨਾਲ ਹੀ ਮੋਹ ਕਰਦਾ ਰਿਹਾ, ਆਪਣੇ ਪੁੱਤਰਾਂ ਦੇ ਨਾਲ ਹੀ ਮੋਹ ਕਰਦਾ ਰਿਹਾ, ਤਾਂ ਫਿਰ ਇਹ ਸ਼ੂਕਰ ਜੂਨ ਦੇ ਵਿੱਚ ਪਵੇਗਾ। ਅਤੇ ਜੇਕਰ ਅਖੀਰ ਵੇਲੇ ਆਪਣੇ ਮਹਿਲ ਮਾੜੀਆਂ ਨੂੰ ਯਾਦ ਕਰਦਾ ਹੋਇਆ ਮਰ ਗਿਆ, ਤਾਂ ਫਿਰ ਇਹ ਪ੍ਰੇਤ ਜੋਨ ਵਿੱਚ ਪਵੇਗਾ। ਇਹ ਜੋ ਆਪਾਂ ਇਹ ਸ਼ਬਦ ਹੁਣੇ ਭਗਤ ਤਰਲੋਚਨ ਜੀ ਦਾ ਪੜ੍ਹਿਆ ਹੈ, ਅੰਤ ਕਾਲ ਦੇ ਵਿੱਚ ਬੰਦਾ ਉਹੀ ਯਾਦ ਕਰਦਾ ਹੈ ਜੋ ਸਾਰੀ ਉਮਰ ਜਿਸ ਨੂੰ ਯਾਦ ਕੀਤਾ ਹੋਵੇ। ਅਤੇ ਜੇਕਰ ਉਸ ਵਾਹਿਗੁਰੂ ਨੂੰ ਯਾਦ ਕੀਤਾ ਹੋਵੇ, ਫਿਰ ਭਗਤ ਤਰਲੋਚਨ ਜੀ ਕਹਿੰਦੇ ਹਨ, ਅੰਤ ਕਾਲ ਨਾਰਾਇਣ ਸਿਮਰੈ। ਜੇ ਅੰਤ ਕਾਲ ਨੂੰ ਉਸ ਵਾਹਿਗੁਰੂ ਨੂੰ ਯਾਦ ਕਰੇ, ਵਾਹਿਗੁਰੂ ਨੂੰ ਤਾਂ ਹੀ ਯਾਦ ਕਰੇਗਾ ਜੇ ਸਾਰੀ ਉਮਰ ਉਸ ਵਾਹਿਗੁਰੂ ਦੇ ਨਾਲ ਜੁੜਿਆ ਹੋਇਆ ਤਾਂ ਹੋਰ ਵਿਕਾਰਾਂ ਦੇ ਨਾਲ, ਹੋਰ ਚਸਕਿਆਂ ਦੇ ਨਾਲ, ਕੁਟੰਬ ਦੇ ਨਾਲ। ਪਰ ਜੇਕਰ ਉਸ ਵਾਹਿਗੁਰੂ ਦੇ ਨਾਲ ਜੁੜਿਆ ਹੋਏਗਾ ਤਾਂ ਫਿਰ ਅੰਤ ਕਾਲ ਦੇ ਵਿੱਚ ਵੀ ਉਸ ਵਾਹਿਗੁਰੂ ਦੀ ਯਾਦ ਆਵੇਗੀ। ਅੰਤ ਕਾਲ ਨਾਰਾਇਣ ਸਿਮਰੈ, ਐਸੀ ਚਿੰਤਾ ਮਹਿ ਜੇ ਮਰੈ, ਬਦਤਿ ਤਿਲੋਚਨ ਤੇ ਨਰ ਮੁਕਤਾ, ਪਿਤੰਬਰ ਵਾ ਕੈ ਹਿਰਦੈ ਵਸੈ। ਬਦਤੀ ਤਿਲੋਚਨ, ਤਿਲੋਚਨ ਜੀ ਆਖਦੇ ਹਨ, ਤੇ ਨਰ ਮੁਕਤਾ, ਉਹੀ ਨਰ ਫਿਰ ਮੁਕਤੀ ਨੂੰ ਪ੍ਰਾਪਤ ਕਰਦਾ ਹੈ। ਅਤੇ ਪਿਤੰਬਰ, ਪਿਤੰਬਰ ਉਹ ਵਾਹਿਗੁਰੂ ਉਸ ਦੇ ਹਿਰਦੇ ਦੇ ਵਿੱਚ ਵਸ ਜਾਂਦਾ ਹੈ। ਇਸ ਕਰਕੇ ਜੋ ਸਾਰੀ ਉਮਰ ਜਿਸ ਨੂੰ ਸਿਮਰਿਆ, ਅਖੀਰ ਦੇ ਵਿੱਚ ਉਹੀ ਉਸ ਦਾ ਹੀ ਸਿਮਰਨਾ ਹੁੰਦਾ ਹੈ, ਉਸ ਦੀ ਹੀ ਯਾਦ ਹੁੰਦੀ ਹੈ। ਇਸ ਕਰਕੇ ਸਤਿਗੁਰੂ ਉਪਦੇਸ਼ ਕਰਦੇ ਹਨ ਕਿ ਉਸ ਵਾਹਿਗੁਰੂ ਦੇ ਨਾਮ ਨੂੰ ਜਪੋ। ਉਹ ਵਾਹਿਗੁਰੂ ਦਾ ਨਾਮ ਹੀ ਜੋ ਹੈ ਅਖੀਰ ਤੇ ਵੀ ਉਹੀ ਸਹਾਇਤਾ ਕਰ ਸਕਦਾ ਹੈ। RAM ਨਾਮ ਬਿਨ ਯਾ ਸੰਕਟ ਮੈਂ ਕੋ ਅਬ ਹੋਤ ਸਹਾਈ, ਜੋ ਸੰਪਤ ਆਪਣੀ ਕਰ ਮਾਨੀ।
ਛਿਨ ਮੈਂ ਭਈ ਪਰਾਈ। ਜਿਸ ਸੰਪਤੀ ਨੂੰ, ਜਿਸ ਧਨ ਦੌਲਤ ਨੂੰ ਆਪਣਾ ਕਰਕੇ ਮੰਨਦਾ ਰਿਹਾ, ਅਖੀਰ ਦੇ ਵਿੱਚ ਉਹ ਇੱਕਦਮ ਹੀ ਪਰਾਈ ਹੋ ਗਈ। ਪ੍ਰਾਣ ਤਿਆਗੇ, ਪ੍ਰਾਣ ਤਿਆਗਣ ਤੋਂ ਬਾਅਦ ਜਿਸ ਸੰਪਤੀ ਦਾ ਇਹ ਮਾਲਕ ਸੀ, ਉਸ ਦਾ ਉਸੇ ਵੇਲੇ ਕੋਈ ਹੋਰ ਮਾਲਕ ਬਣ ਗਿਆ, ਕਿਉਂਕਿ ਇਹ ਸੰਪਤੀ ਅੱਜ ਜਿਸ ਦੀ ਹੈ, ਅੱਜ ਉਸ ਦੀ ਮੌਤ ਹੋ ਜਾਵੇ ਤੇ ਉਸ ਦੇ ਬੱਚਿਆਂ ਨੂੰ, ਉਸ ਦੇ ਪਰਿਵਾਰ ਨੂੰ, ਜੇਕਰ ਬੱਚੇ ਜਾਂ ਪਰਿਵਾਰ ਨਹੀਂ ਹੈ ਤਾਂ ਹੋਰ ਕਈ ਸੰਪਤੀ ਦੇ ਹੱਕਦਾਰ ਆ ਜਾਂਦੇ ਹਨ। ਇਹ ਸੰਪਤੀ ਜੋ ਹੈ ਇੱਕਦਮ ਹੀ ਕਿਸੇ ਹੋਰ ਦੀ ਬਣ ਜਾਂਦੀ ਹੈ। ਉਹ ਸੰਪਤੀ ਜਿਸ ਦੇ ਲਈ ਕਿ ਸਾਰੀ ਉਮਰ ਹੀ ਇਹ ਲੱਗਾ ਰਿਹਾ, ਕਈ ਤਰੀਕਿਆਂ ਨਾਲ ਉਸ ਸੰਪਤੀ ਨੂੰ ਇਕੱਠਾ ਕੀਤਾ। ਬਹੁ ਪਰਪੰਚ ਕਰ ਪਰ ਧਨ ਲਿਆਵੈ, ਸੁਤ ਦਾਰਾ ਪੈ ਆਣ ਲੁਟਾਵੈ। ਮਨ ਮੇਰੇ, ਮਨ ਮੇਰੇ ਭੂਲੇ ਕਪਟ ਨਾ ਕੀਜੈ, ਅੰਤ ਨਵੇਰਾ ਤੇਰੇ ਜੀ ਪੈ ਲੀਜੈ। ਮਨ ਮੇਰੇ ਭੂਲੇ ਕਪਟ ਨਾ ਕੀਜੈ, ਅੰਤ ਨਵੇਰਾ ਤੇਰੇ ਜੀ ਪੈ ਲੀਜੈ। ਹੇ ਮੇਰੇ ਭੁੱਲੇ ਹੋਏ ਮਨ, ਕਪਟ ਨਾ ਕਰੀਂ, ਕਪਟ ਕਰਕੇ ਕਿਸੇ ਦੂਜੇ ਦਾ ਹੱਕ ਖੋਹ ਕੇ ਆਪਣੇ ਕੋਲ ਨਾ ਲਿਆਈਂ, ਕਿਉਂਕਿ ਅੰਤ ਨੂੰ ਜਿਨ੍ਹਾਂ ਲਈ ਤੂੰ ਇਹ ਸਾਰਾ ਕੁਝ ਜੋੜਦਾ ਰਿਹਾ, ਉਹਨਾਂ ਨੇ ਸਹਾਇਤਾ ਨਹੀਂ ਕਰਨੀ, ਉਹਨਾਂ ਨੇ ਲਾਗੇ ਨਹੀਂ ਆਉਣਾ। ਅੰਤ ਨੂੰ ਤਾਂ ਤੇਰੇ ਜਿੰਦ ਦੇ ਕੋਲੋਂ ਹੀ ਸਾਰਾ ਕੁਝ ਹਿਸਾਬ ਮੰਗਿਆ ਜਾਣਾ ਹੈ। ਇਸ ਕਰਕੇ ਆਪਣੀ ਹੱਕ ਦੀ ਕਮਾਈ ਦੇ ਨਾਲ ਜੁੜ ਕੇ ਉਸ ਵਾਹਿਗੁਰੂ ਦਾ ਗੁਣ ਗਾਣੇ ਹੀ ਸਤਿਗੁਰੂ ਉਪਦੇਸ਼ ਕਰਦੇ ਹਨ। ਜੋ ਸੰਪਤ ਆਪਣੀ ਕਰ ਮਾਨੀ, ਛਿਨ ਮੈਂ ਭਈ ਪਰਾਈ। ਕਹੋ ਨਾਨਕ ਯਹ ਸੋਚ ਰਹੀ, ਮਨ ਹਰ ਜਸ ਕਬਹੂ ਨਾ ਗਾਈ। ਕਹੋ ਨਾਨਕ, ਸਤਿਗੁਰੂ ਉਪਦੇਸ਼ ਕਰਦੇ ਹਨ, ਫਿਰ ਇਹ ਮਨ ਦੇ ਵਿੱਚ ਹੀ ਪਛਤਾਵਾ ਹੀ ਰਹਿੰਦਾ ਹੈ। ਯਹ ਸੋਚ ਰਹੀ ਮਨ, ਇਹ ਮਨ ਦੇ ਵਿੱਚ ਪਛਤਾਵਾ ਹੀ ਰਹਿੰਦਾ ਹੈ। ਹਰ ਜਸ ਕਬਹੂ ਨਾ ਗਾਈ, ਕਿ ਉਸ ਵਾਹਿਗੁਰੂ ਦਾ ਜਸ ਕਦੀ ਗਾਇਆ ਹੀ ਨਹੀਂ। ਇਹੀ ਪਛਤਾਵਾ ਰਹਿੰਦਾ ਹੈ ਅਖੀਰ ਵੇਲੇ ਕਿ ਜੇਕਰ ਉਸ ਵਾਹਿਗੁਰੂ ਦਾ ਜਸ ਗਾਇਆ ਹੁੰਦਾ ਤਾਂ ਮੈਂ ਵੀ ਉਸ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਨਿਵਾਸ ਕਰ ਲੈਣਾ ਸੀ। ਇਹਨਾਂ ਜੂਨਾਂ ਦੇ ਵਿੱਚ ਮੈਨੂੰ ਫਿਰ ਭਟਕਣਾ ਨਹੀਂ ਸੀ ਪੈਣਾ, ਉਸ ਵਾਹਿਗੁਰੂ ਦੇ ਚਰਨਾਂ ਦਾ ਨਿਵਾਸ ਮਿਲ ਜਾਣਾ ਸੀ। ਸਤਿਗੁਰੂ ਕਿਰਪਾ ਕਰਨ, ਅਸੀਂ ਇਹ ਜੋ ਅਮੋਲਕ ਜਨਮ, ਲੱਖਾਂ ਹੀ 84 ਜੂਨਾਂ ਦੇ ਬਾਅਦ ਸਾਨੂੰ ਅਮੋਲਕ ਜਨਮ ਮਿਲਿਆ ਹੈ, ਇਸ ਜਨਮ ਦੇ ਵਿੱਚ ਉਸ ਵਾਹਿਗੁਰੂ ਦਾ ਜਸ ਗਾ ਕੇ, ਉਸ ਵਾਹਿਗੁਰੂ ਦੇ ਗੁਣ ਗਾ ਕੇ ਆਪਣਾ ਇਹ ਜਨਮ ਜੋ ਅਮੋਲਕ ਜਨਮ ਜੋ ਹੈ, ਇਸ ਨੂੰ ਸਫਲਾ ਕਰ ਲਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।